ਤੂੰ ਗੁੱਸਾ ਨਾ ਕਰੀਂ, ਮੈਂ ਤੈਨੂੰ ਆਖਿਆ ਸੀ ਵੀ ਤੂੰ ਅੰਦਰ ਚਲ ਜਾ। ਤੈਨੂੰ ਨੀ ਇਹ ਮੀਸਣੀ ਦਾ ਪਤਾ, ਇਹ ਤੇ ਘਰ 'ਚ ਕਿੰਨਾ ਕਪੱਤ ਪਾ ਛੱਡਦੀ ਐ, ਉਹਨੂੰ ਪਿੰਦਰ ਨੂੰ ਨਹੀਂ ਬੋਲਣ ਦਿੰਦੀ ਏ।
ਮੰਮੀ, ਮੈਨੂੰ ਨਹੀਂ ਪਤਾ ਵੀ ਤੁਹਾਡੇ ਵਿੱਚ ਕੀ ਗੱਲਾਂ ਹੋਈਆਂ ਵਾ, ਪਰ ਜਦੋਂ ਕੋਈ ਘਰ ਆ ਜੇ ਨਾ, ਏਦਾਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ।
ਇਹ ਤੇ ਰਿਸ਼ਪਾਲ ਵਾ, ਇਹਨੇ ਹੁਣ ਕੀ ਆਖਣਾ? ਇੱਕ ਤੇ ਇਹਨਾਂ ਹੀ ਬੜੀ ਜਾਨ ਖਾਧੀ ਆ।
ਤੁਸੀਂ ਵੀ ਇਹ ਚੰਗਾ ਕੀਤਾ? ਤੁਸੀਂ ਮੇਰੀ ਨਹੁੰ ਦੀ ਬੇਇੱਜ਼ਤੀ ਕਿੰਨੀ ਕੀਤੀ ਆ, ਉਹ ਘਰ ਜਾ ਕੇ ਰੋਣੋਂ ਨਹੀਂ ਹਟਣ ਡਈ।
ਕੀ ਕੀਤਾ ਮੈਂ? ਕੀ ਬੇਇੱਜ਼ਤੀ ਕਰ ਦਿੱਤੀ ਤੇਰੀ ਨਹੁੰ ਦੀ ਮੈਂ?
ਮੈਂ ਤਾਂ ਹੀ ਤੁਹਾਡੇ ਵਿਆਹ ਨਹੀਂ ਸੀ ਵੜਦਾ।
ਤੇ ਫੇਰ ਕੀ ਹੋਇਆ ਜੇ ਨਹੀਂ ਸੀ ਵੜਦਾ? ਤੇ ਤੇਰੇ ਨਾ ਵੜਨ ਤੇ ਸਾਡੇ ਘਰੇ ਸਗਨ ਵਿਹਾਰ ਰਹਿ ਗਏ ਸੀ। ਸਾਨੂੰ ਪਰਵਾਹ, ਆਪਣੀ ਨੂੰਹ ਨੂੰ ਜਾ ਕੇ ਸਮਝਾ ਦੀਂ ਕਿ ਬਿਲਕੁਲ ਨਾ ਸਾਡੇ ਘਰ ਵੜ। ਮੈਂ ਸੱਦਣ ਨਹੀਂ ਉਹਨੂੰ ਗਈ, ਉਹ ਤੇ ਆਪ ਚੰਗੀ ਬਣਨ ਦੀ ਮੈਂ ਆਈ ਸੀ ਮੇਰੇ ਨੂੰਹ ਪੁੱਤ ਕੋਲ ਕਿ ਅਸੀਂ ਉਹਨਾਂ ਦੀ ਰੋਟੀ ਕਰਦੇ ਆ, ਅੱਗੇ ਅਸੀਂ ਤੁਹਾਡੀਆਂ ਰੋਟੀਆਂ ਖਾਂਦੇ ਆ।
ਮੈਂ ਤੇ ਉਹਨਾਂ ਨੂੰ ਵੈਸੇ ਵੀ ਡੱਕਦਾ ਹਾਂ ਕਿ ਨਾ ਜਾਓ, ਪਰ ਮੇਰੀ ਮੰਨਦਾ ਕੌਣ ਆ ਉੱਥੇ? ਚੰਗਾ ਸੋਹਣੇ ਹਾਰ ਪਵਾ ਕੇ ਗਏ ਆ ਵੀ ਤੁਹਾਡੇ ਕੋਲ ਇੱਥੋਂ ਹੁਣ।
ਜਾ, ਮੈਂ ਤੇਰੇ ਨਾਲ ਮੂੰਹ ਨਹੀਂ ਲਾਉਂਦੀ, ਜਾ ਚੁੱਪ ਕਰਕੇ ਆਪਣੇ ਘਰ।
ਚੱਲ ਠੀਕ ਆ, ਮੁੰਡਾ ਮੈਂ ਕਰ ਲੂੰ ਗੱਲ ਉਹਦੇ ਨਾਲ ਆਪੇ ਹੀ।
ਗੁਰਜੀਤ ਨੇ ਮੈਨੂੰ ਸੁਣਾ ਕਿਉਂ ਨਹੀਂ ਦਿੱਤਾ ਵੀ ਗੁਰਲੀਨ ਦਾ ਫੋਨ ਆਇਆ ਤੇ ਪੈਸੇ ਮੰਗਦੀ ਆ? ਆ ਲੈਣ ਦੇ ਇਹਨੂੰ, ਮੈਂ ਦੱਸਦਾ ਯਾਰ ਚੱਜ ਨਾਲ।
ਘਰੋਂ ਤੇ ਇੰਨੇ ਪੈਸੇ ਨਿਕਲਣੇ ਪੈਂਦੇ, ਸਿਆਣੇ ਆਓ। ਤੇ ਚੱਲ ਠੀਕ ਆ, ਉਤਰਾ ਤੇ ਆ ਫੋਨਾਂ ਫਾਨਾਂ 'ਚ ਵੀ ਪਾ ਲੈਂਦੇ ਲੋਕੀ ਪੈਸੇ ਝੱਟ ਹੀ। ਮੈਂ ਕਿਹੜਾ ਕਿਤੇ ਲੈ ਜਾਣਾ ਵਾ, ਤੁਹਾਡੀ ਚੀਜ਼ ਬਣਨੀ ਆ ਨਾ, ਸ਼ਹਿਰ 'ਚ ਚੀਜ਼ ਲਈ ਹੋਊਗੀ। ਤੇ ਚੱਲ ਇਹ ਆ ਵੀ ਕੱਲ ਨੂੰ ਕਿਤੇ ਲਵ ਉੱਥੇ ਦੁਕਾਨਾਂ ਦੁਕਾਨਾਂ ਹੀ ਪਾ ਲਊਗਾ। ਚੱਲ ਵੱਡੇ ਦਾ ਤਾਂ ਇਹ ਆ ਵੀ ਉਹ ਨੌਕਰੀ ਵਾਲਾ ਵਾ, ਤੇ ਇਹ ਵੀ ਕਿਸੇ ਆਰੇ ਉਰੇ ਲੱਗ ਜੂਗਾ। ਚੱਲ ਗੱਲ ਛੇੜੀ ਸੀ ਤੇ ਥੋੜਾ ਬਹੁਤਾ ਪੈਰ ਧਰਾਵਾ ਤੇ ਹੋਇਆ ਹੀ ਆ ਨਾ। ਅੱਜ ਲੱਖਾਂ ਦੀ ਆ ਤੇ ਕੱਲ ਨੂੰ ਇਹਦੀ ਕਰੋੜਾਂ ਦੀ ਜਾਇਦਾਦ ਹੋਣੀ ਆ ਉੱਥੋਂ।
ਚਾਹ ਦੇ ਆਉਣੀ ਮੰਮੀ ਨੂੰ ਤੇ ਦੀਦੀ ਨੂੰ। ਆ ਲਓ ਮੰਮੀ ਚਾਹ।
ਤੇ ਦੋ ਕੱਪ ਹੀ ਲਈ, ਆਪਣੀ ਲਈ ਨਹੀਂ ਲਿਆਂਦੀ?
ਮੈਂ ਮੰਮੀ ਬਾਅਦ ਚ ਪੀਣੀ ਆ, ਲਵ ਨੂੰ ਰੋਟੀ ਦੇ ਕੇ। ਤੇ ਦੀਦੀ ਕਿੱਥੇ? ਮੈਂ ਉਹਨਾਂ ਨੂੰ ਆਵਾਜ਼ ਮਾਰ ਦਿੰਨੀ ਆ।
ਆਹੋ, ਇੱਥੇ ਹੀ ਹੋਣੀ ਕਿਤੇ, ਤੇ ਮਾਰ ਦੇ ਆਵਾਜ਼, ਫੇਰ ਠੰਡੀ ਨਾ ਹੋ ਜੇ, ਪੀ ਲੈ।
ਕੋਈ ਗੱਲ ਨੀ, ਮੈਂ ਮਾਰ।
ਆ ਮਿੱਠਾ ਤੇ ਮੈਂ ਦੋ ਤਿੰਨ ਵਾਰੀ ਸਵੇਰ ਦੀ ਚਾਹ ਪੀ ਲਈ ਆ ਤੇ ਖਾ ਲਿਆ, ਤੇ ਚੱਲ ਕੋਈ ਨਹੀਂ, ਸਮਨ ਖਾ ਲੂਗੀ।
ਚਲੋ ਠੀਕ ਹੈ ਮੰਮੀ।
ਹਾਂ।
ਲੈ ਮੰਮੀ, ਮੈਂ ਸਵਾਦਾਂ ਸਵਾਦਾਂ ਸਾਰੇ ਲੱਡੂ ਖਾ ਗਈ ਓ।
ਚੱਲ ਕੋਈ ਗੱਲ ਨਹੀਂ, ਹੁਣ ਤੇ ਤੂੰ ਖਾ ਲੱਡੂ, ਤੇ ਕੋਈ ਨਹੀਂ ਗਾ, ਹੁਣ ਬਰਫੀ ਖਾਵਾਂਗੇ।
ਕਿਉਂ, ਕੀ ਗੱਲ ਹੋਈ ਮੰਮੀ?
ਗੱਲ ਜਿਹੜੀ ਮੈਂ ਤੈਨੂੰ ਦੱਸਣ ਡਈ ਹਾਂ, ਮੈਂ ਗੁਰਲੀਨ ਨਾਲ ਕੀਤੀ ਸੀ ਤੇ ਉਧਰੋਂ ਹਾਂ ਹੋ ਗਈ ਆ।
ਅੱਛਾ।
ਉਹਦੇ ਭਰਾ ਨੇ ਆਖਿਆ ਕੋਈ ਗੱਲ ਨਹੀਂ, ਦੇ ਦਿੰਨੇ ਆ ਪੈਸੇ।
ਅੱਛਾ, ਠੀਕ ਹੈ, ਇਹ ਤੇ ਚੰਗਾ ਹੋਇਆ।
ਤੇ ਹਾਂ, ਆਹੋ, ਚੰਗਾ ਹੋਇਆ ਕਿ। ਤੇ ਮੈਂ ਆਖਣ ਡਈ ਚੱਲ ਦਿਹਾੜੀ ਡੰਗ ਨੂੰ ਜਾ ਕੇ ਤੇ ਲੈ ਆਇਓ।
ਤੇ ਉਹਨਾਂ ਨੂੰ ਕਹਿਣਾ ਅੱਜ ਕੱਲ ਤੇ ਫੋਨ ਤੇ ਹੀ ਹੋ ਜਾਂਦੇ ਆ।
ਨਹੀਂ, ਉਹ ਆਂਦੇ ਵੀ ਜ਼ਿਆਦਾ ਰਕਮ ਤੇ ਫੋਨ ਤੇ ਨਹੀਂ ਪੈਂਦੀ।
ਅੱਛਾ ਅੱਛਾ, ਠੀਕ।
ਹਾਂ, ਕੀਤੀ ਸੀ ਮੈਂ ਫੋਨ ਵਾਲੀ ਵੀ ਗੱਲ, ਤਾਂ ਆਂਦੇ ਨਹੀਂ ਕੋਈ ਗੱਲ ਨਹੀਂ, ਕਢਾ ਲਿਆਵਾਂਗੇ ਤੇ ਤੁਸੀਂ ਕੈਸ਼ ਲੈ ਜਾਓ।
ਅੱਛਾ, ਠੀਕ ਆ।
ਹਾਂ, ਤੇ ਦਿਹਾੜੀ ਨਾਲ ਨੂੰ ਘੱਲਾਂਗੇ।
ਚੱਲ ਫਿਰ ਆਪੇ ਜਾ ਕੇ ਲੈ ਆਉਣਗੇ।
ਹਾਂ, ਹੁਣ ਤੇ ਸੱਤੇ ਹੀ ਘਿਓ ਚ ਹੱਡੀਆਂ।
ਚੱਲ ਠੀਕ ਹੈ, ਇਹ ਤੇ ਵਧੀਆ ਨਾ।
ਆਹੋ।
ਚੱਲ ਫਿਰ ਹੌਲੀ ਹੌਲੀ ਬੰਦਾ ਹੋਰ ਵੀ ਗੱਲ ਕਰ ਲੈਂਦਾ ਵਾ।
ਹਾਂ, ਉਹ ਤੇ ਫਿਰ ਹੌਲੀ ਹੌਲੀ ਕਰਾਂਗੇ।
ਹਾਂ, ਬੰਦੇ ਅਗਲੇ ਦਾ ਪਤਾ ਤੇ ਲੱਗ ਜਾਂਦਾ ਨਾ ਕਿ ਕੁੜੀ ਕਿਹੜੇ ਮੂੰਹੋਂ ਬੋਲਦੀ ਆ।
ਹਾਂ ਹਾਂ, ਚੱਲ ਠੀਕ ਆ ਫਿਰ, ਤੂੰ ਲੈ ਜਾ ਭਾਂਡੇ।
ਹਾਂ, ਚੱਲ ਮੈਂ ਫਿਰ
ਚੱਲ ਸਮਨ, ਸਾਡੀਆਂ ਤਾਂ ਹੁਣ ਸੱਤੇ ਹੀ ਉਂਗਲਾਂ ਘਿਓ ਚ ਵਾ।
ਆਹੋ ਮੰਮੀ, ਇਹ ਤੇ ਗੱਲ ਵਧੀਆ ਹੋਈ। ਨਾਲੇ ਇੱਕ ਵਾਰੀ ਉਹਨਾਂ ਨਾਲ ਗੱਲ ਕਰਕੇ ਵੇਖੀ ਗੁਰਲੀਨ ਨੇ ਤੇ ਪਤਾ ਲੱਗ ਗਿਆ ਕਿ ਅਗਲੇ ਕਿਹੜੇ ਮੂੰਹੋਂ ਬੋਲਦੇ ਆ।
ਹੂੰ।
ਮੈਨੂੰ ਲੱਗਦਾ ਉਹਨਾਂ ਨੂੰ ਨੀ ਕੋਈ ਲਾਲਚ ਲੂਲਚ ਹੈਗਾ। ਜੇ ਕੋਈ ਲਾਲਚ ਹੁੰਦਾ ਤੇ ਏਡੀ ਛੇਤੀ ਉਹਨਾਂ ਪੈਸੇ ਦੇਣ ਨੂੰ ਥੋੜੀ ਮੰਨ ਜਾਣਾ ਸੀ।
ਆਹੋ, ਉਸ ਤਰ੍ਹਾਂ ਮੈਨੂੰ ਤੇ ਆਪ ਇਸ ਤਰ੍ਹਾਂ ਹੀ ਲੱਗਦਾ ਵਾ, ਝੱਟ ਹੀ ਉਹਦੇ ਭਰਾ ਨੇ ਹਾਂ ਕਰ ਦਿੱਤੀ ਹੈ।
ਆਹੋ।
ਚੱਲ ਹੁਣ ਅੱਗੇ ਵੇਹਨੇ ਆ।
ਹਾਂ, ਆ ਹੁਣ ਗਾਂਹ ਗਾਂਹ ਵੇਖੋ ਕੀ ਬਣਦਾ ਵਾ।
ਆਹੋ, ਤੇ ਚੱਲ ਆ ਲੈ ਜਾ ਫਿਰ ਤੂੰ ਭਾਂਡੇ ਚੁੱਕ ਕੇ।
ਆ ਚੱਲ ਮੈਂ ਲੈ ਜਾਂਦੀ ਭਾਂਡੇ।
ਹੋਰ ਭੈਣ ਸੁਣਾ, ਠੀਕ ਠਾਕ ਆ? ਹਾਂ, ਅਸੀਂ ਵੀ ਠੀਕ ਆ। ਤੂੰ ਸੁਣਾ, ਬੱਚਿਆਂ ਦਾ ਕੀ ਹਾਲ ਵਾ? ਹਾਂਜੀ, ਅਸੀਂ ਵੀ ਠੀਕ ਆ ਇੱਧਰ ਵੀ। ਚੱਲ ਜਾਣਾ ਕੱਲ ਨੂੰ। ਭੈਣ ਆਇਆ ਸੀਗਾ ਫੋਨ ਤੇ ਉਹਨੇ ਵੀ ਅੱਗੋਂ ਹੋਰ ਹੀ ਮੰਗ ਰੱਖ ਲਈ ਆ, ਪੈਸੇ ਮੰਗਦੀ ਸੀਗੀ। ਕੀ ਪਤਾ ਕੀ ਕਰਨੇ ਆ। ਅਸੀਂ ਤਾਂ ਸੋਚਿਆ ਸੀ ਵੀ ਚੱਲ ਵਿਆਹੀ ਗਈ ਆ ਤੇ ਕੰਮ ਨਿਬੜਿਆ ਵਾ, ਪਰ ਕਿੱਥੇ, ਉਹਨੇ ਨਹੀਂ ਅਜੇ ਏਡੀ ਛੇਤੀ ਕੰਮ ਨਿਬੇੜਨਾ ਲੱਗਦਾ। ਜਦੋਂ ਤੈਨੂੰ ਮੈਂ ਮਿਲਾਂਗੀ ਨਾ ਤੇ ਫੇਰ ਦੱਸਾਂਗੀ। ਸਾਰੀਆਂ ਗੱਲਾਂ ਫੋਨ ਤੇ ਨਹੀਂ ਹੁੰਦੀਆਂ, ਕਿਉਂਕਿ ਅੱਜ ਕੱਲ ਇਹ ਫੋਨਾਂ ਦੇ ਵਿੱਚ ਵੀ ਗੱਲਾਂ ਭਰੀਆਂ ਜਾਂਦੀਆਂ ਨੇ ਤੇ ਇਸ ਤਰ੍ਹਾਂ ਗੱਲ ਨਹੀਂ ਹੁੰਦੀ। ਜਦੋਂ ਆਏਂਗੀ ਫਿਰ ਬਵਾਂਗੇ ਦੋਵੇਂ ਭੈਣਾਂ ਤੇ ਫਿਰ ਗੱਲਾਂ ਕਰਾਂਗੇ। ਗੁਰਜੀਤ ਗਈ ਆ ਦਵਾਈ ਲੈਣ, ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਕੱਲ ਨੂੰ ਕਵਲ ਨੇ ਚੱਲ ਜਾਣਾ ਵਾ, ਤੇ ਆਂਦੀ ਸੀ ਮੰਮੀ ਚੱਲ ਮੈਂ ਫੜ ਲਿਆਉਣੀ ਆ, ਤੇ ਲਾਗੇ ਉਹਦੀ ਉੱਥੇ ਭੈਣ ਵਾ ਧਾਰੀਵਾਲ, ਤੇ ਮੈਨੂੰ ਆਂਦੀ ਸੀ ਵੀ ਮੈਂ ਉਹਦੇ ਕੋਲ ਵੀ ਜਾਣਾ ਵਾ, ਤੇ ਮੈਂ ਆਖਿਆ ਸੀ ਵੀ ਚੱਲ ਜਾਈ ਹੁਣ ਤੇ ਘਰੋਂ ਤੂੰ ਗਈ ਏ, ਹੁਣ ਕਿੱਥੇ ਘਰਾਂ ਚੋਂ ਨਿਕਲਿਆ ਜਾਂਦਾ ਵਾ। ਠੀਕ ਆ ਭੈਣ, ਅੱਜ ਤੈਨੂੰ ਪਤਾ ਉਹ ਵੀ ਨੀ ਘਰ ਹੈਗੀ ਤੇ ਰੋਟੀ ਪਾਣੀ ਦਾ ਵੀ ਮੈਨੂੰ ਕਰਨਾ ਪੈਣਾ ਵਾ, ਤੇ ਮੈਂ ਕਰ ਲਾਂ ਤੇ ਚੰਗਾ ਫਿਰ ਹੁਣ ਤੂੰ।
ਚੱਲ ਹੁਣ ਇਹ ਗੱਲ ਵਾ ਕਿ ਗੁਰਲੀਨ ਨਾਲ ਮਿੱਠੇ ਪਿਆਰੇ ਹੋਣਾ ਪੈਣਾ ਵਾ, ਉਹਨੂੰ ਹੱਥਾਂ 'ਚ ਲਊਂਗੀ ਤੇ ਫੇਰ ਹੀ ਗੱਲ ਬਣਨੀ ਆ। ਇਹਦੀ ਜੋ ਉੱਥੇ ਕੋਈ ਪੈਲੀ ਬੰਨਾ ਹਿੱਸਾ ਹਿੱਸੇ ਵਾੜੀ ਆ ਨਾ, ਉਹ ਸਾਰਾ ਹੁਣ ਮੈਂ ਆਪਣੇ ਪੁੱਤ ਦੇ ਨਾਂ ਹੀ ਲਵਾਉਣਾ ਵਾ।
ਸਵੇਰ ਦੀ ਗੁਰਜੀਤ ਦੱਸ ਗਈ ਆ, ਕਿੱਥੇ ਦੇਣ ਆ ਗਿਆ ਵਾ। ਇਹਨੂੰ ਇੰਨਾ ਨੀ ਹੈਗਾ ਵੀ ਮੈਂ ਵੇਲੇ ਦੇ ਨਾਲ ਘਰ ਪਰਤਵਾਂ, ਵੀ ਮੰਮੀ ਵੀ ਮਗਰ ਕੱਲੀ ਘਰ ਵਾ, ਅੰਦਰ ਮੁੰਡਾ ਵੀ ਇੰਨਾ ਗੁੱਸੇ ਦੇ ਵਿੱਚ ਵਾ। ਮੈਨੂੰ ਤਾਂ ਲੱਗਦਾ ਮੇਰਾ ਸੋਚ ਸੋਚ ਕੇ ਬੀਪੀ ਵੱਧ ਜਾਣਾ ਵਾ। ਅੱਜ ਪਤਾ ਨੀ ਗੁਰਜੀਤ ਆਉਂਦੀ ਆ ਤੇ ਸਾਡੇ ਘਰ ਦਾ ਕੀ ਬਣੂਗਾ।
ਪਿਆ ਵਾ, ਲੱਗਦਾ ਜਿੱਦਾਂ ਬੀਪੀ ਡਾਊਨ ਆ ਤੇ ਲਵ ਵੀ ਨਹੀਂ ਹਜੇ ਤੱਕ ਆਏ, ਕਿੰਨਾ ਟਾਈਮ ਹੋ ਗਿਆ ਵਾ। ਤੇ ਦੀਦੀ ਵਿਚਾਰੀ ਵੀ ਇਕੱਲੇ ਰਸੋਈ 'ਚ ਕੰਮ ਕਰਨ ਡਈ ਆ ਤੇ ਮੈਂ ਕਹਿਣ ਡਈ ਆ ਚੱਲ ਮੈਂ ਕਰਾ ਦਿੰਦੀ ਆ, ਮੰਮੀ ਮੈਨੂੰ ਕਰਨ ਨਹੀਂ ਦੇਣ ਡੇ ਹੈਗੇ, ਕਹਿਣ ਡੇ ਤੇਰੀ ਸਿਹਤ ਨਹੀਂ ਠੀਕ ਤੇ ਤੂੰ ਲੰਮੇ ਪੈ ਜਾ। ਉੱਦਾਂ ਵੀ ਮੰਮੀ ਕੰਮ ਨਹੀਂ ਕਰਨ ਦਿੰਦੇ, ਕਹਿੰਦੇ ਆ ਚੱਲ ਤੂੰ ਉਤਲਾ ਉਤਲਾ ਹੀ ਕਰ ਲਿਆ ਕਰ, ਆਪੇ ਕਰ ਲਿਆ ਕਰੇਗੀ। ਤੇ ਦੀਦੀ ਨੂੰ ਨਵਾਜ਼ ਵੀ ਬੜਾ ਸਤਾਉਂਦਾ ਹੈਗਾ ਵਾ।
ਗੁਰਲੀਨ, ਕੀ ਗੱਲ ਆ? ਮੰਮੀ ਕਹਿੰਦੇ ਤੂੰ ਠੀਕ ਨਹੀਂ ਜੇ?
ਮੈਨੂੰ ਨਾ ਲੱਗਦਾ ਬੁਖਾਰ ਹੋ ਗਿਆ, ਠੰਡ ਜਿਹੀ ਲੱਗੀ ਜਾਣ ਡਈ ਆ। ਤੇ ਤੁਸੀਂ ਕਿੱਥੇ ਇੰਨਾ ਟਾਈਮ ਲਾਤਾ? ਮੰਮੀ ਕਹਿਣ ਡੇ ਪੈਲੀ 'ਚ ਗਏ ਸੀ।
ਉਹ ਗਿਆ ਤੇ ਪੈਲੀ 'ਚ ਹਾਂ, ਉੱਥੇ ਪੱਠੇ ਭਰਨ ਡਿਆ ਤੇ ਮੇਰਾ ਇਰਾਦਾ ਸੀ ਵੀ ਹੁਣ ਭਰ ਕੇ ਹੀ ਜਾਣਾ ਵਾ। ਫੇਰ ਲਾਗੋਂ ਮੰਨ ਲਾ ਕਿ ਟੁੱਟ ਟੱਟ ਜਾਏ ਪਾਣੀ ਤੇ ਫਿਰ ਚੰਗੇ ਨਹੀਂ ਲੱਗੀਦਾ ਕੋਈ ਲਾਮਾ ਦੇਵੇ।
ਠੀਕ ਆ, ਮੰਮੀ ਅੱਗੇ ਕਹਿਣ ਡੇ ਵੀ ਚੱਲ ਲਵ ਹੁੰਦਾ ਤੇ ਦਵਾਈ ਲੈ ਆਓ, ਤੇ ਮੈਂ ਤੁਹਾਨੂੰ ਉਡੀਕਣ ਡਈ ਆ। ਤੇ ਚੱਲ ਹੁਣ ਕੀ ਜਾਣਾ ਵਾ, ਹੁਣ ਤੇ ਹਨੇਰਾ ਹੋ ਗਿਆ।
ਮੇਰੇ ਨਾਲੇ ਨਾਲੇ ਹੁਣ ਤਾਂ ਉਦਾਂ ਵੀ ਗੁਰਲੀਨ ਮੈਡੀਕਲ ਬੰਦ ਹੋ ਗਿਆ ਨਾ ਐ ਵੇਲੇ, ਤੇ ਏਦਾਂ ਕਰਾਂ, ਕੋਈ ਪੈਰਾਸੀਟਾਮੋਲ ਦੀ ਗੋਲੀ ਨਹੀਂ ਘਰ ਪਈ ਆਪਣੇ ਕੋਲ? ਉਹ ਖਾ ਲਾ।
ਕੋਈ ਗੱਲ ਨਹੀਂ, ਤੁਸੀਂ ਦੇ ਦਿਓ ਜੇ ਹੈਗੀ ਆ, ਮੈਨੂੰ ਤਾਂ ਪਤਾ ਨਹੀਂ ਵੀ ਹੈਗੀ ਮੈਡੀਸਨ ਕੋਈ ਘਰ।
ਮੈਂ ਵੀ ਤਦੇ ਆਣ ਕੇ ਜਦੋਂ ਆਇਆ ਨਾ ਤੇ ਰਸੋਈ 'ਚ ਭਾਬੀ ਡਈ ਇਕੱਲੀ ਕੰਮ ਕਰਨ, ਤੇ ਮੈਂ ਕਿਹਾ ਗੁਰਲੀਨ ਕਿਉਂ ਨਹੀਂ ਨਾਲ ਕਰਾਉਣ ਡਈ ਹੈਗੀ?
ਮੈਂ ਤੁਹਾਨੂੰ ਪਤਾ ਵਾ ਬਹਿਣ ਵਾਲੀ ਆ, ਮੈਂ ਤੇ ਡਈ ਹਾਂ, ਮੈਂ ਚੱਲ ਮੰਮੀ ਨੂੰ ਕਹਿਣ ਡਈ ਵੀ ਚਲੋ ਕੋਈ ਗੱਲ ਨਹੀਂ ਮੈਂ ਕੰਮ ਕਰਾ ਦੇਣੀ ਆ, ਵੀ ਮੈਂ ਇੰਨੀ ਵੀ ਨਹੀਂ ਬਿਮਾਰ।
ਹੂੰ ਹੂੰ
ਤੇ ਮੰਮੀ ਨੇ ਮੈਨੂੰ ਗੁੱਸੇ ਹੋਣ ਡਿਆ ਦੇ ਬਿਸਤਰੇ 'ਚ ਬਹਿ, ਤੇ ਮੈਂ ਫਿਰ ਹਾਰ ਕੇ ਬਹਿ ਗਈ। ਉੱਦਾਂ ਵੀ ਮੰਮੀ ਕਿੱਥੇ ਮੈਨੂੰ ਕੰਮ ਡਾਉਂਦੇ ਆ, ਕਹਿੰਦੇ ਆ ਚੱਲ ਤੂੰ ਥੋੜ੍ਹਾ ਬਹੁਤਾ ਕਰ ਲਿਆ ਕਰ, ਆਪੇ ਸਮਣ ਭਾਬੀ ਕਰ ਲਿਆ ਕਰੇਗੀ।
ਪਰ ਇਹ ਮੰਮੀ ਭਾਵੇਂ ਗੁਰਲੀਨ ਤੈਨੂੰ ਜੋ ਮਰਜ਼ੀ ਕਹਿੰਦੇ ਰਹਿੰਦੇ ਆ ਨਾ ਵੀ ਨਾ ਕਰਿਆ ਕਰ, ਤੂੰ ਇਹ ਆ ਵੀ ਭਾਬੀ ਦਾ ਪੂਰਾ ਹੱਥ ਵੰਡਾਇਆ ਕਰ। ਉਹਨਾਂ ਕੱਲਿਆਂ ਨੂੰ ਸਹਾਨ ਨਹੀਂ ਹੈਗਾ। ਨਾਲੇ ਕੰਮ ਕਰਦਿਆਂ ਕੋਈ ਛੋਟੇ ਨਹੀਂ ਹੋ ਜੀਦਾ। ਕੰਮ ਕਰਨ ਵਾਲੇ ਇਹ ਆ ਵੀ ਬੰਦਾ ਵੈਸੇ ਵੀ ਤੰਦਰੁਸਤ ਰਹਿੰਦਾ ਵਾ ਤੇ ਓਦਾਂ ਵੀ ਨਾਲੇ ਕੰਮ ਘਰ ਦਾ ਛੇਤੀ ਨਿਬੜ ਜਾਂਦਾ ਵਾ।
ਨਹੀਂ ਨਹੀਂ, ਏਦਾਂ ਦੀ ਨਹੀਂ ਕੋਈ ਗੱਲ ਹੈਗੀ, ਤੁਹਾਨੂੰ ਪਤਾ ਸਹੀ ਆ, ਪਰ ਇਹ ਆ ਵੀ ਮੈਂ ਠੀਕ ਨਹੀਂ, ਉਹਦੇ ਕਰਕੇ ਮੈਂ ਲੰਮੇ ਪਈ ਹਾਂ।
ਹਾਂ, ਤੇ ਨਾਲੇ ਵੇਲਾ ਭਾਬੀ ਸੁਮਨ ਵੀ ਤੇਰੇ ਨਾਲ ਕਿੰਨਾ ਕਰਦੀ ਆ।
ਨਹੀਂ, ਦੀਦੀ ਦਾ ਤਾਂ ਸੁਭਾਅ ਬੜਾ ਹੀ ਚੰਗਾ, ਮੈਨੂੰ ਤਾਂ ਲੱਗਦੀ ਨਹੀਂ ਵੀ ਉਹ ਮੇਰੀ ਜਠਾਣੀ ਆ, ਮੇਰੇ ਨਾਲ ਤੇ ਭੈਣਾਂ ਵਾਂਗੂ ਪਿਆਰ ਕਰਦੀ ਆ। ਤੇ ਉਹ ਆਪ ਹੀ ਆਂਦੀ ਆ ਵੀ ਮੈਨੂੰ ਕਦੇ ਜਠਾਣੀ ਨਹੀਂ ਸਮਝਣਾ ਹੈਗਾ, ਆਪਣੀ ਵੱਡੀ ਭੈਣ ਸਮਝਣਾ, ਤੇ ਕੋਈ ਵੀ ਗੱਲ ਹੋਊਗੀ ਨਾ ਤੇ ਮੇਰੇ ਨਾਲ ਗੱਲ ਕਰ ਲੈਣੀ ਆ।
ਸਹੀ ਗੱਲ ਆ। ਤੇ ਏਦਾਂ ਵਾ, ਹੁਣ ਤੂੰ ਆਪਣਾ ਨਾ ਦਿਹਾੜੀ ਜਰਾ ਸਿਹਤ ਦਾ ਧਿਆਨ ਜ਼ਿਆਦਾ ਰੱਖ, ਕਿਉਂਕਿ ਮੌਸਮ ਬਦਲਣ ਡਿਆ ਵਾ। ਹੁਣ ਜੇ ਰੋਗੀ ਤੇ ਮੁੜ ਕੇ 10-15 ਦਿਨ ਲੰਘ ਜਾਣੇ ਦਵਾਈਆਂ 'ਚ।
ਹਾਂਜੀ, ਮੇਰੀ ਗਲਤੀ ਆ, ਦੀਦੀ ਸਮਣ ਵੀ ਕਹਿਣ ਡਈ ਸੀ, ਆਂਦੀ ਤੈਨੂੰ ਕਿਹਾ ਵੀ ਕੋਟੀ ਪਾ ਲੈ ਤੇ ਮੈਂ ਕੋਟੀ ਨਹੀਂ ਪਾਈ ਜਿੱਦਣ ਸ਼ਹਿਰ ਗਏ ਹਾਂ।
ਤੇ।
ਮੰਮੀ ਨੇ ਨਾ ਗੁਰਲੀਨ ਨੂੰ ਤੇ ਮਹਾਰਾਣੀ ਬਣਾਇਆ ਵਾ, ਕਹਿੰਦੀ ਤੂੰ ਪੁੱਤ ਹੱਥ ਨਹੀਂ ਲਾਉਣਾ ਹਲੇ ਕੰਮ ਨੂੰ, ਥੋੜਾ ਥੋੜਾ ਕਰ, ਥੋੜਾ ਥੋੜਾ ਕਰ। ਮੈਂ ਤਾਂ ਸੋਚਿਆ ਸੀ ਜਦੋਂ ਲਵ ਦਾ ਵਿਆਹ ਹੋ ਜਾਊਗਾ ਨਾ ਤੇ ਮੈਨੂੰ ਵੀ ਕਿਤੇ ਸੁੱਖ ਹੋ ਜੂ, ਦਰਾਣੀ ਆ ਜੂਗੀ, ਸੁੱਖ ਸਵਾਹ ਹੋਣਾ। ਮੈਨੂੰ ਤੇ ਇੱਕ ਹੋਰ ਖਾਣ ਵਾਲੀ ਟੱਕਰ ਗਈ ਆ, ਉਹਦੀਆਂ ਵੀ ਰੋਟੀਆਂ ਲਾਵਾਂ। ਮੰਮੀ ਵੀ ਹੱਦ ਆ, ਜੇ ਕਹਿਣ ਤੇ ਉਹ ਕਰੇ ਕਿਉਂ ਨਾ, ਉਹ ਆਪ ਵੀ ਨਹੀਂ ਕਹਿੰਦੇ।
ਮੈਨੂੰ ਤੇ ਨਾ ਇਹਨਾਂ ਨੇ ਕੰਮ ਵਾਲੀ ਸਮਝ ਕੇ ਰੱਖਿਆ ਵਾ। ਆਉਂਦੇ ਆ ਨਾ ਐਰਕੀ ਬਾਜ ਤੇ ਮੈਂ ਉਹਨਾਂ ਨੂੰ ਕਹਿ ਦੇਣਾ, ਜਾਂ ਤੇ ਇੱਥੇ ਕੰਮ ਵਾਲੀ ਰੱਖ ਕੇ ਜਾਓ ਤੇ ਜਾਂ ਕੰਮ ਵੰਡ ਕੇ ਜਾਓ, ਜਾਂ ਮੈਨੂੰ ਆਪਣੇ ਨਾਲ ਹੀ ਲੈ ਜਾਓ, ਆਪੇ ਪਕਾਉਣਗੇ ਮਗਰੋਂ ਤੇ ਖਾਣਗੇ। ਮੈਂ ਸਾਰਿਆਂ ਦਾ ਠੇਕਾ ਲਿਆ ਵਾ।
ਨਾਲੇ ਇੱਕ ਗੱਲ ਹੋਰ, ਫਿਰ ਵਾਂਢੇ ਘੁੰਮਣ ਗਿਆ ਨਾ ਕੋਈ ਮਿੱਠਾ ਖਾਧਾ ਜਾਣਾ ਤੇ ਨਾ ਕੋਈ ਹੋਰ ਚੀਜ਼ ਖਾਧੀ ਜਾਣੀ ਆ। ਜੇ ਬੰਦਾ ਠੀਕ ਹੋਵੇ ਤਾਂ ਵੀ ਕੋਈ ਖਾਧਾ ਪੀਤਾ ਜਾਂਦਾ ਵਾ।
ਹਾਂਜੀ, ਨਾਲੇ ਮੰਮੀ ਵੀ ਕਹਿਣ ਡੇ ਸੀ ਤੁਹਾਡੇ ਨਾਨਕਿਓ ਹੋਣਦੇ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਇਹਨਾਂ ਦਾ ਟਾਈਮ ਹੋਏਗਾ ਨਾ ਫਿਰ ਚੱਲ ਜਾਂਗੇ। ਤੇ ਮੰਮੀ ਕਹਿਣ ਡੇ ਚੱਲ ਮੈਨੂੰ ਵੀ ਲੈ ਜਿਓ।
ਉਹ ਚੱਲ ਕੋਈ ਗੱਲ ਨਹੀਂ, ਉਹ ਕਰ ਲਾਂਗੇ ਮਾਮੇ ਉਹਨਾਂ ਨੂੰ ਫੋਨ ਜਿੱਦਾਂ ਜਾਣਾ ਹੋਊਗਾ। ਤੇ ਇਹ ਆ ਵੀ ਫਿਰ ਤਿੰਨਾਂ ਨੇ ਜਾਣਾ ਹੋਊਗਾ ਤਿੰਨੇ ਚੱਲ ਜਾਂਗੇ, ਜਿੱਦਾਂ ਮੰਮੀ ਕਹਿਣਗੇ, ਨਹੀਂ ਤੇ ਫਿਰ ਆਪਾਂ ਦੋਵੇਂ ਹੋਵਾਂਗੇ।
ਨਹੀਂ ਚੱਲ ਮੰਮੀ ਉਹਨਾਂ ਨੂੰ ਲੈ ਜਾਂਗੇ।
ਤੇ ਤੂੰ ਏਦਾਂ ਕਰ, ਤੇ ਰੋਟੀ ਮੈਂ ਭਾਬੀ ਸਾਹਮਣੇ ਕੋਲ ਪਵਾ ਕੇ ਲਿਆਵਾਂ, ਤੁਹਾਡੇ ਲਈ ਲਿਆਵਾਂ ਨਾਲੇ?
ਨਹੀਂ, ਮੈਂ ਆਪ ਰੋਟੀ ਲਿਆਉਣੀ ਆ, ਤੁਸੀਂ ਬਹੋ ਤੇ ਮੈਂ ਰੋਟੀ ਲੈ ਕੇ ਆਉਂਦੀ ਆ, ਹੱਥ ਹੁੱਥ ਧੋ ਲਓ ਤੁਸੀਂ।
ਆਹੋ।
ਤੇ ਮੈਂ ਲਿਆਉਂਦੀ ਆ ਰੋਟੀ ਤੇ ਨਾਲੇ ਮੈਂ ਮੰਮੀ ਉਹਨਾਂ ਨੂੰ ਵੀ ਦੇ ਦਿੰਦੀ ਆ। ਏਦਾਂ ਕਰਨੀ ਆ, ਦੀਦੀ ਨੂੰ ਆਨੀ ਆ, ਚੱਲ ਮੈਂ ਭਾਂਡੇ ਭੁੰਡੇ ਧੋ ਦਿੰਦੀ ਆ ਲਵ ਨੂੰ ਰੋਟੀ ਦੇ ਕੇ।
ਆ ਗਈ ਆ ਅੱਧੀ ਰਾਤ ਕਰਕੇ ਆਈ ਆ, ਟਾਈਮ ਵੇ ਕਿੰਨਾ ਆਇਆ ਵਾ। ਨਾਲੇ ਤੂੰ ਮੈਨੂੰ ਦੱਸਿਆ ਨਹੀਂ ਵੀ ਗੁਰਲੀਨ ਦਾ ਫੋਨ ਆਇਆ ਸੀ।
ਗਿਆ ਟਾਈਮ ਲੱਗ ਹੀ ਜਾਂਦਾ ਹੁਣ, ਕੀ ਹੋ ਗਿਆ?
ਨਹੀਂ ਨਹੀਂ, ਤੇ ਤੂੰ ਦੱਸਿਆ ਕਿ ਗੁਰਲੀਨ ਦਾ ਫੋਨ ਆਇਆ ਸੀ?
ਚੇਤਾ ਭੁੱਲ ਗਿਆ, ਹੁਣ ਤਾਂ ਫੋਨ ਆਇਆ ਹੀ ਨਹੀਂ ਗੁਰਲੀਨ ਦਾ।
ਚੇਤਾ ਭੁੱਲ ਗਿਆ, ਸਾਨੂੰ ਫੋਨ ਨਹੀਂ ਆਇਆ ਗੁਰਲੀਨ ਦਾ। ਝੂਠ ਬੋਲਦੀ ਐ, ਫੋਨ ਆਇਆ ਤੁਹਾਨੂੰ।
ਨਹੀਂ ਆਇਆ, ਆਇਆ ਹੁੰਦਾ ਤੈਨੂੰ ਦੱਸ ਦੇਣਾ ਸੀ, ਆਪਾਂ ਝੂਠ ਬੋਲਣਾ ਸੀ।
ਐ ਸ਼ਦਾਈ ਐ, ਮੈਨੂੰ ਉਹਦਾ ਫੋਨ ਕੀਤਾ ਗੁਰਲੀਨ ਨੇ, ਫੋਨ ਆਇਆ ਮੈਨੂੰ ਗੁਰਲੀਨ ਦਾ ਵੀ ਮੈਂ ਭਾਬੀ ਨਾਲ ਗੱਲ ਕੀਤੀ ਐ।
ਕਿਹੜੀ ਗੱਲ ਉਹਨੇ ਭਾਬੀ ਨਾਲ ਕੀਤੀ ਆ?
ਤੈਨੂੰ ਪਤਾ ਭਾਬੀ ਨਾਲ ਕਿਹੜੀ ਗੱਲ ਕੀਤੀ ਐ ਤੇ ਦੱਸਿਆ ਨੀ ਉਹਨੇ? ਉਹ ਪੈਸੇ ਮੰਗਦੀ ਸੀ 5 ਲੱਖ ਰੁਪਈਆ।
ਤੇ ਪੰਜ ਕਿੱਥੋਂ ਦੇਣੇ ਆ? ਸਾਡੇ ਘਰ ਤੇ 1 ਰੁਪਈਆ ਨਹੀਂ, ਆਪਾਂ ਉਹਦੇ ਹੱਥ ਇਕੱਠੇ ਕਰਕੇ ਬੈਠੇ ਹਾਂ।
ਲੈ ਕੇ ਉਹਦੇ ਅਗਲੇ ਫਿਰ ਕੀ ਆ, ਉਹ ਮੇਰੇ ਭੈਣ ਭਰਾ ਭੈਣ ਭਰਾ ਕੰਮ ਹੁੰਦਾ ਵਾ। ਨਾਲੇ ਦੱਸਾਂ, ਤੂੰ ਨਾ ਮੇਰੇ ਚ ਤੇ ਗੁਰਲੀਨ ਚ ਆਏਗਾ ਦੋਵੇਂ ਭੈਣ ਭਰਾਵਾਂ ਚ, ਤੇਰੇ ਮੈਂ ਦੋ ਲਾ ਦੇਣੀ ਆ ਤੇ ਦੱਸਾਂ ਤੈਨੂੰ।
ਨਹੀਂ, ਤੂੰ ਅੰਦਰ ਘੁੱਟ ਮੈਨੂੰ ਪਾਣੀ ਵੀ ਨਹੀਂ ਪੀਣ ਦਿੱਤਾ ਹੈਗਾ।
ਪਾਣੀ ਨਹੀਂ ਪੀਣ ਦਿੰਦਾ ਤੈਨੂੰ, ਤੂੰ ਲੁਕਾ ਕਾਹਲੀ ਰਹਿੰਦੀਆਂ ਤੁਸੀਂ।
ਉਹਨੇ ਮੈਂ ਸਾਹ ਨਹੀਂ ਲਿਆ।
ਤੂੰ ਏਦਾਂ ਕਰ ਵੀ ਸਵੇਰੇ ਨਾ 5 ਲੱਖ ਰੁਪਈਆ ਅਕਾਊਂਟ ਕਢਾ ਕੇ ਨਾ ਤੇ ਗੁਰਲੀਨ ਨੂੰ ਦੇ ਦੇ।
ਮੈਂ ਨੀ ਗੁਰਲੀਨ ਨੂੰ ਜਿਹੜੀ ਸਿੱਧੀ ਗੱਲ ਪੈਸੇ ਦੇਣੇ, ਕਰ ਲਓ ਜੋ ਕਰਨਾ।
ਮੈਂ ਕਿਹਾ ਤੂੰ ਏਦਾਂ ਨਾ ਕਰ ਜੀਤ, ਨਾ ਕਰ, ਕੰਮ ਖਰਾਬ ਹੋਣਾ, ਜ਼ਿਆਦਾ ਵਿਗੜ ਜਾਣਾ ਕੰਮ ਏਦਾਂ ਤੂੰ ਨਾ ਦਿੱਤੇ ਤੇ।
ਤੇ ਨਹੀਂ ਮੈਂ ਪਲਾਟ ਲੈਣਾ, ਮੈਂ ਸਾਡੇ ਸਿਰ ਤੇ ਲੈਣਾ, ਜਿਹੜਾ ਕੋਈ ਕੰਮ ਕਰਨਾ ਮੈਂ ਸਾਡੇ ਸਿਰ ਤੇ ਕਰਨਾ ਹੈ ਸਾਰਿਆਂ ਨੇ।
ਤੇ ਫਿਰ ਕੀ ਆ, ਆਪਣੇ ਭੈਣ ਭਰਾਵਾਂ ਕੋਲ ਮੰਗੀ ਤੇ ਪੈਸੇ ਬਗਾਨਿਆਂ ਕੋਲ ਮੰਗਣੇ ਆ? ਨੂੰ ਲੋੜ ਪਈ ਤਾਂ ਅਸੀਂ ਵੀ ਉਹਦੇ ਕੋਲ ਲੈ ਸਕਦੇ ਆ, ਜਾਂ ਸਾਡੇ ਕੋਲ ਲੈਣ ਦੀ ਆ ਤੇ ਭੈਣ ਭਰਾ ਹੀ ਹੁੰਦੇ ਆ, ਇੱਕ ਦੂਜੇ ਦੇ ਕੰਮ ਆਉਂਦੇ ਆ।
ਨਹੀਂ, ਆਪਾਂ ਨੂੰ ਉਹ ਕਲੇਂਦੇ ਦੀ ਸੱਸ ਦੱਸਾਂ ਕਿੱਡੀ ਚਾਤਰ, ਉਹਦੇ ਅੱਗੇ ਭੁੱਖੀ ਆ ਤੇ ਜੋ ਕੋ ਹੁੰਦਾ ਹੁਣ ਦੋ, ਉਹਦਾ ਅੱਗੇ ਬਾਹਰੋਂ ਲੈਣਾ ਚਾਹੁੰਦੀ ਆ ਤੇ
ਉਹ ਨਹੀਂ ਨਹੀਂ, ਏਦਾਂ ਦੀ ਗੱਲ ਨਹੀਂ ਹੈਗੀ, ਉਹਨਾਂ ਨੂੰ ਪਲਾਟ ਮਿਲਦਾ ਤਾਂ ਕਹਿੰਦੇ ਨੇ।
ਮਿਲਦਾ ਰਹੇ ਲੱਲਣ ਫਿਰ।
ਤੁਹਾਡੇ ਦਿਮਾਗ 'ਚ ਹੀ ਮੈਨੂੰ ਪਤਾ ਨਹੀਂ ਕੀ ਭਰਿਆ, ਮੈਨੂੰ ਨੀ ਸਮਝ ਤੁਹਾਡੀ ਲੱਗਦੀ।
ਹੁਣ ਇਹ ਘਰ ਦੇ ਵਿੱਚ ਮੇਰਾ ਤਾਂ ਜੀਣਾ ਹਰਾਮ ਕੀਤਾ, ਮੈਂ ਤਾਂ ਅੰਦਰ ਪਾਣੀ ਨਹੀਂ ਪੀਤਾ। ਤੁਸੀਂ ਆਪਣੀ ਭੈਣ ਨਾਲ ਰਿਸ਼ਤਾ ਰੱਖੋ।
ਮੇਰੀ ਗੱਲ ਸੁਣ, ਤੇਰੀ ਮਰਜ਼ੀ ਆ ਰਹਿਣਾ ਰਹਿ ਕਰ ਜੀ, ਜਾਣਾ ਜਾ, ਇਹ ਗੱਲ ਦਾ ਮੈਨੂੰ ਪਤਾ ਨਹੀਂ, ਪਰ ਏਦਾਂ ਨਾ ਕਰਿਆ ਕਰੋ।
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਣ ਦੀ ਆ, ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸਾਡੇ love gurleen ਚੈਨਲ ਤੇ ਜ਼ਮੀਨ ਦਾ ਲਾਲਚ ਸਟੋਰੀ ਚੱਲਣ ਦੀ ਆ, ਤੁਸੀਂ ਸਾਰੇ ਜਣੇ ਬੜਾ ਪਿਆਰ ਦੇਣ ਡੇ ਜੇ। ਇਦਾਂ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਤੇ ਆਪਾਂ ਹਰ ਐਤਵਾਰ ਜਿਹੜਾ ਲਾਈਵ ਹੁੰਦੇ ਆ 8 ਵਜੇ।
ਹਾਂਜੀ, ਬਾਕੀ ਕਈ ਭੈਣ ਭਰਾ ਕਮੈਂਟ ਕਰਕੇ ਪੁੱਛਣ ਡੇ, ਜਿਹਨਾਂ ਨੂੰ ਨਹੀਂ ਪਤਾ, ਅਸੀਂ ਹਰ ਐਤਵਾਰ ਰਾਤ ਨੂੰ 8 ਵਜੇ ਲਾਈਵ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।